ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਜਿਵੇਂ ਸਾਡਾ ਜਿਹੜਾ ਧਰਨਾ ਸੀਗਾ, ਉਹ ਤਾਂ ਹੈਗਾ 19 ਤਰੀਕ ਨੂੰ, ਦਿਨ ਬੁੱਧਵਾਰ, ਤੇ 10 ਵਜੇ ਧਰਨਾ ਸਟਾਰਟ ਆ, ਤੇ ਜਿਹੜਾ ਐਸਐਸਪੀ ਦਫ਼ਤਰ ਫਾਜ਼ਿਲਕਾ ਦੇ ਬਾਹਰ ਜਿਹੜਾ ਰੱਖਿਆ ਜਾਊਗਾ ਧਰਨਾ। ਤੇ ਕਈ ਵੀਰ ਭੈਣਾਂ ਨੂੰ ਇਹ ਮਤਲਬ ਭੁਲੇਖਾ ਲੱਗਿਆ ਵੀ ਧਰਨਾ ਜਿਹੜਾ ਉਹ ਸ਼ਾਇਦ ਕੱਲ੍ਹ ਨੂੰ ਆ। ਕਈਆਂ ਨੂੰ ਲੱਗਿਆ ਵੀ ਧਰਨਾ ਜਿਹੜਾ ਕੱਲ੍ਹ ਨੂੰ ਆ, ਤੇ ਧਰਨਾ ਕੱਲ੍ਹ ਨੂੰ ਨਹੀਂਗਾ। ਤੇ ਕਿਸੇ ਨੂੰ ਲੱਗਿਆ ਵੀ ਇਕੱਠ ਸ਼ਾਇਦ ਕੱਲ੍ਹ ਨੂੰ ਆ, ਬਾਕੀ ਕੱਲ੍ਹ ਨੂੰ ਇਕੱਠ ਨਹੀਂਗਾ ਬਿਲਕੁਲ ਵੀ। ਜਿਹੜਾ ਆਪਣਾ ਇਕੱਠ ਜਿਹੜਾ ਰੱਖਿਆ ਗਿਆ, ਉਹ ਨੈਟ ਸਵੇਰ 10 ਵਜੇ, ਸਵੇਰ 10 ਵਜੇ ਸਟਾਰਟ ਹੋਊਗਾ ਜਿਹੜਾ ਆਪਣਾ ਧਰਨਾ, ਤੇ ਜਿਹੜਾ ਐਸਐਸਪੀ ਦਫ਼ਤਰ ਦੇ ਬਾਹਰ ਧਰਨਾ ਰੱਖਿਆ ਜਾਊਗਾ, ਤੇ ਬੁੱਧਵਾਰ, ਦਿਨ ਬੁੱਧਵਾਰ। ਤੇ ਅਸੀਂ ਫਿਰ ਹਜੇ ਹੁਣ ਵੀ ਅਸੀਂ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ, ਬੇਨਤੀ ਹੈ ਸਾਡੀ ਸਾਰਿਆਂ ਨੂੰ, ਸਾਰੇ ਵੀਰ ਭੈਣ ਉੱਥੇ ਪਹੁੰਚਣ ਤੇ ਸਾਡੇ ਜਿਹੜੇ ਇਕੱਠ ਵਿੱਚ ਜ਼ਰੂਰ ਪਹੁੰਚਿਆ ਜਾਵੇ ਤੇ ਸਾਨੂੰ ਜਿਹੜਾ ਇਨਸਾਫ ਦਿਵਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।